ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰਤੇਵਾਲੀਆ। ਅੱਜ ਸ੍ਰੀ ਕ੍ਰਿਸ਼ਨ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ ਹੈ, ਜਨਮ ਅਸ਼ਟਮੀ ਦਾ ਦਿਨ ਹੈ। ਪਿੰਡ ਸੋਨਗੜ੍ਹ ਰੱਤੇਵਾਲਾ ਕ੍ਰਿਸ਼ਨਾ ਮੰਦਿਰ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ। ਅੱਜ ਸ੍ਰੀ ਕ੍ਰਿਸ਼ਨ ਜੀ ਦਾ ਜਨਮ ਦਿਹਾੜੇ ਨੂੰ ਮੁੱਖ ਨਜ਼ਰ ਰੱਖਦੇ ਹੋਏ ਅੱਜ ਕਾਫੀ ਧੂਮ-ਧਾਮ ਦੇ ਨਾਲ ਇਹ ਮਨਾਇਆ ਜਾ ਰਿਹਾ ਹੈ, ਜੋ ਕਿ ਪਿੰਡ ਸੋਨਗੜ੍ਹ ਰੱਤੇ ਵਾਲੇ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਸ੍ਰੀ ਕ੍ਰਿਸ਼ਨ ਜੀ ਮਹਾਰਾਜ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ। ਅੱਜ ਫਿਰ ਉਸੇ ਤਰ੍ਹਾਂ ਹੀ ਮੰਦਿਰ ਨੂੰ ਬੜੇ ਖੂਬਸੂਰਤ ਤਰੀਕੇ ਦੇ ਨਾਲ ਸਜਾਇਆ ਗਿਆ, ਬੜਾ ਹੀ ਖੂਬਸੂਰਤ ਨਜ਼ਾਰਾ ਦੇਖਿਆ ਗਿਆ, ਦੇਖਣ ਵਾਲਾ ਸੀ। ਇਸ ਵਾਰੀ ਵੱਡੇ ਲੀਡਰ ਇਸ ਵਾਰੀ ਕੋਈ ਨਹੀਂ ਪਹੁੰਚੇ, ਸਿਰਫ ਤੇ ਸਿਰਫ ਰਾਣਾ ਸੋਢੀ ਦਾ ਬੇਟਾ ਹੀਰਾ ਸੋਢੀ ਕੁਝ ਸਮਾਂ ਪਹਿਲਾਂ ਇੱਥੋਂ ਹੋ ਕੇ ਚਲੇ ਗਏ। ਪਿਛਲੇ ਲਗਭਗ 20 ਤੋਂ 25 ਸਾਲਾਂ ਤੋਂ ਗੁਰਮੀਤ ਸਿੰਘ ਰਾਣਾ ਸੋਢੀ ਹਰ ਵਾਰੀ ਪਿੰਡ ਸੋਨਗੜ੍ਹ ਕ੍ਰਿਸ਼ਨਾ ਮੰਦਿਰ ਤੇ ਹਰ ਵਾਰੀ ਮੱਥਾ ਟੇਕਣ ਆਉਂਦਾ ਸੀ, ਲੇਕਿਨ ਇਸ ਵਾਰੀ ਨਹੀਂ ਪਹੁੰਚ ਸਕੇ, ਨਾ ਹੀ ਇਸ ਵਾਰੀ ਮੌਜੂਦਾ ਸਰਕਾਰ ਦਾ ਕੋਈ ਨੁਮਾਇੰਦਾ ਪਹੁੰਚਿਆ। ਸੰਗਤਾਂ ਨਤਮਸਤਕ ਹੋ ਰਹੀਆਂ, ਸ੍ਰੀ ਕ੍ਰਿਸ਼ਨ ਜੀ ਮਹਾਰਾਜ ਦੇ ਮੰਦਿਰ ਦੇ ਵਿੱਚ ਜਾ ਕੇ ਮੱਥਾ ਟੇਕ ਰਹੇ ਹੈ, ਪ੍ਰਸ਼ਾਦ ਲੈ ਰਹੇ ਹੈ। ਕਮੇਟੀ ਦਾ ਪ੍ਰਬੰਧ ਬਹੁਤ ਵਧੀਆ ਸੀ, ਲੇਕਿਨ ਜਿਹੜੀ ਕਮੀ ਮਹਿਸੂਸ ਹੋ ਰਹੀ ਹੈ ਇਸ ਵਾਰੀ, ਇੱਕ ਤਾਂ ਫੋਰਸ ਜਿਹੜੀ ਲਾਈ ਗਈ ਹੈ, ਸਿਰਫ ਇੱਕ ਲੇਡੀਜ਼ ਕਾਂਸਟੇਬਲ ਤੇ ਇੱਕ ਕਾਂਸਟੇਬਲ ਦੀ ਡਿਊਟੀ ਲਾਈ ਗਈ ਹੈ। ਰਸ਼ ਕਾਫੀ ਜ਼ਿਆਦਾ, ਲਗਭਗ 2000 ਤੋਂ ਪਲੱਸ ਜਿਹੜੇ ਬੀਬੀਆਂ ਤੇ ਲਗਭਗ 1500 ਦੇ ਆਸ-ਪਾਸ ਵੀਰਾਂ ਦੀ ਗਿਣਤੀ ਹੈ। 3500 ਤੋਂ ਲੈ ਕੇ 4000 ਦੇ ਵਿੱਚ ਜਿਹੜਾ ਪਬਲਿਕ ਦਾ ਇਕੱਠ ਹੈ, ਲੇਕਿਨ ਕੰਟਰੋਲ ਕਰਨ ਵਾਸਤੇ ਸਿਰਫ ਤੇ ਸਿਰਫ ਦੋ ਪੁਲਿਸ ਮੁਲਾਜ਼ਮ ਲਾਏ ਗਏ ਹੈ। ਜੇਕਰ ਗੱਲ ਕੀਤੀ ਜਾਵੇ ਰੰਗਾਰੰਗ ਪ੍ਰੋਗਰਾਮ ਦੀ, ਤੇ ਰੰਗਾਰੰਗ ਪ੍ਰੋਗਰਾਮ ਬੜਾ ਹੀ ਖੂਬਸੂਰਤ ਪ੍ਰੋਗਰਾਮ ਚੱਲ ਰਿਹਾ ਹੈ। ਬੜੀ ਦੂਰੋਂ ਦੂਰੋਂ ਨਾਲ ਦੇ ਪਿੰਡਾਂ ਤੋਂ ਚੱਲ ਕੇ ਸੰਗਤਾਂ ਨੇ ਇਸ ਪ੍ਰੋਗਰਾਮ ਨੂੰ ਯਾਦਗਾਰ ਬਣਾਉਣ ਵਾਸਤੇ ਪਹੁੰਚੇ ਹੋਏ ਆ, ਕਿਉਂਕਿ ਪਿੰਡ ਸੋਨਗੜ੍ਹ ਰੱਤੇਵਾਲੇ ਦਾ ਜਿਹੜਾ ਮੰਦਿਰ ਹੈ, ਉਹ ਲਗਭਗ 123 ਸਾਲ ਪੁਰਾਣਾ ਮੰਦਿਰ ਹੈ। 123 ਸਾਲ ਪੁਰਾਣਾ ਮੰਦਿਰ ਹੈ। ਜਦੋਂ ਪਿੰਡ ਸੋਨਗੜ੍ਹ ਰੱਤੇ ਵਾਲੇ ਦੀ ਨੀਂਹ ਰੱਖੀ ਗਈ ਸੀ ਸੰਨ 1890 ਦੇ ਵਿੱਚ, ਉਸ ਟਾਈਮ ਤੇ ਹੀ ਇਸ ਮੰਦਿਰ ਦੀ ਨੀਂਹ ਰੱਖੀ ਗਈ ਸੀ। 1890 ਦੇ ਵਿੱਚ ਮੰਦਿਰ ਬਣਨਾ ਸ਼ੁਰੂ ਹੋਇਆ ਸੀ, ਲਗਭਗ 4 ਤੋਂ 5 ਸਾਲਾਂ ਵਿੱਚ ਬਣ ਕੇ ਤਿਆਰ ਹੋ ਗਿਆ ਸੀ। ਲੇਕਿਨ ਜਿਹੜਾ ਇਹਦੇ ਵਿੱਚ ਮਹੂਰਤ ਕੀਤਾ ਗਿਆ ਸੀ ਜਿਹੜਾ ਸ੍ਰੀ ਕ੍ਰਿਸ਼ਨ ਜੀ ਮਹਾਰਾਜ ਦੀ ਮੂਰਤੀ ਸਥਾਪਿਤ ਕੀਤੀ ਗਈ ਸੀ, ਉਹ 1901 ਦੇ ਵਿੱਚ ਕੀਤੀ ਗਈ ਸੀ ਤੇ ਅੱਜ ਸੰਨ 2024 ਚੱਲ ਰਿਹਾ ਹੈ। ਲਗਭਗ 123 ਸਾਲ ਪੁਰਾਣਾ ਇਹ ਮੰਦਿਰ ਹੈ। ਕਾਫੀ ਇਹਦੀ ਜਿਹੜੀ ਹਾਲਤ ਖਸਤਾ ਹੋ ਚੁੱਕੀ ਸੀ। ਪਿਛਲੇ 1-2 ਸਾਲਾਂ ਤੋਂ ਇਸ ਮੰਦਿਰ ਨੂੰ ਉੱਚਾ ਕੀਤਾ ਗਿਆ। ਉੱਚਾ ਕਰਨ ਦੇ ਉਪਰੰਤ ਇਹਦੀ ਹੁਣ ਜਿਹੜੀ ਬਿਲਡਿੰਗ ਦੀ ਉਹ ਸਾਂਭ ਸੰਭਾਲ ਪਿੰਡ ਦੇ ਕੁਝ ਜਿਹੜੀ ਕਮੇਟੀ ਬਣਾਈ ਹੈ, ਉਹ ਵੀਰ ਕਰਦੇ ਆ। ਪਿੰਡ ਦੇ ਵਿੱਚੋਂ ਉਗਰਾਹੀ ਕਰਕੇ ਇਸ ਨੂੰ ਮੰਦਿਰ ਨੂੰ ਫਿਰ ਤੋਂ ਹਰਾ ਭਰਾ ਬਣਾ ਦਿੱਤਾ। ਹਰਾ ਭਰਾ ਇਸ ਕਰਕੇ ਕਹਿੰਦੇ ਕਿ ਹੁਣ ਚਹਿਲ ਪਹਿਲ ਜਿਹੜੀ ਆ, ਉਹ ਬਹੁਤ ਵਧੀਆ ਹੋਣ ਲੱਗ ਪਈ ਆ। ਬੜਾ ਖੂਬਸੂਰਤ ਮੰਦਿਰ ਨੂੰ ਬਣਾ ਦਿੱਤਾ ਗਿਆ। ਬਰਾਂਡਿਆਂ ਦੀ ਕਮੀ ਸੀ, ਉਹ ਪਾ ਦਿੱਤੇ ਗਏ ਆ। ਗੇਟ ਦੀ ਕਮੀ ਸੀ, ਉਹ ਬਣ ਗਿਆ। ਬਾਹਰਲੇ ਪਾਸੇ ਜਿੱਥੇ ਕਿ ਹੁਣ ਪ੍ਰੋਗਰਾਮ ਚੱਲ ਰਿਹਾ, ਇੱਥੇ ਲੌਕ ਟਾਈਲਾਂ ਦੀ ਕਮੀ ਸੀ, ਲੌਕ ਟਾਈਲਾਂ ਲੱਗ ਚੁੱਕੀਆਂ, ਬਾਥਰੂਮ ਬਣ ਗਏ ਆ। ਕਾਫੀ ਖੂਬਸੂਰਤ ਜਿਹੜੀ ਜਗ੍ਹਾ ਉਹ ਬਣਾ ਦਿੱਤੀ ਗਈ ਆ। ਜੇਕਰ ਕਾਂਸਟੇਬਲ ਦੀ ਗੱਲ ਕਰੀਏ ਤਾਂ ਇੱਕ ਲੇਡੀਜ਼ ਕਾਂਸਟੇਬਲ ਤੇ ਇੱਕ ਸਿਪਾਹੀ ਕਾਂਸਟੇਬਲ ਜਿਹੜਾ ਉਹ ਦੋ ਤਾਇਨਾਤ ਕੀਤੇ ਗਏ ਨੇ, ਲੇਕਿਨ 3500 ਤੋਂ ਲੈ ਕੇ 4000 ਦਾ ਇਕੱਠ ਹੈ। ਜੇਕਰ ਲੀਡਰਾਂ ਦੀ ਗੱਲ ਕੀਤੀ ਜਾਵੇ ਤੇ ਜੇ ਕਿਸੇ ਇੱਕ ਲੀਡਰ ਨੇ ਨਾਲ ਆਉਣਾ ਹੁੰਦਾ ਹੈ ਤੇ ਨਾਲ ਉਹਦੇ 10-12 ਗਨਮੈਨ ਜ਼ਰੂਰ ਹੁੰਦੇ ਆ। ਲੇਕਿਨ ਦੇਖੋ, ਅੱਜ ਇੰਨਾ ਭਾਰੀ ਇਕੱਠ ਹੈ, ਇੰਨੇ ਭਾਰੀ ਇਕੱਠ ਦੇ ਵਿੱਚ ਸਿਰਫ ਦੋ ਮੁਲਾਜ਼ਮ ਕੀ ਕਰਨਗੇ? ਜੇਕਰ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਕਰ ਦਿੰਦਾ ਤੇ ਦੋ ਮੁਲਾਜ਼ਮ ਕੀ ਕਰਨਗੇ? ਜੇ ਲੀਡਰ ਪੰਜਾਬ ਦੇ ਵਿੱਚ ਕਿਹਾ ਗਿਆ ਸੀ ਕਿ ਵੀਆਈਪੀ ਕਲਚਰ ਬੰਦ ਕਰ ਦਿੱਤਾ ਗਿਆ, ਲੇਕਿਨ ਲੱਗ ਰਿਹਾ ਕਿ ਵੀਆਈਪੀ ਕਲਚਰ ਹਾਲੀ ਹੈ, ਕਿਉਂਕਿ ਜਿੱਥੇ ਫੋਰਸ ਦੀ ਲੋੜ ਹੈ ਉੱਥੇ ਫੋਰਸ ਨਹੀਂ ਹੈ ਤੇ ਜਿੱਥੇ ਫੋਰਸ ਦੀ ਨਹੀਂ ਲੋੜ ਹੁੰਦੀ ਉੱਥੇ ਫੋਰਸ ਲਾਈ ਹੋਈ ਹੈ। ਸੋ ਦੇਖੋ ਕਿੱਡੀ ਸਾਡੀ ਤਰਾਸਦੀ ਹੈ ਸਾਡੇ ਸਮਾਜ ਦੀ, ਕਿਉਂਕਿ ਸਾਨੂੰ ਲੀਡਰ ਹੀ ਸਾਨੂੰ ਇਹੋ ਜਿਹੇ ਮਿਲੇ ਹੋਏ ਆ, ਸਮਾਜ ਨੂੰ ਲੀਡਰ ਹੀ ਇਹੋ ਜਿਹੇ ਮਿਲੇ ਹੋਏ ਆ, ਆਪਦੇ ਨਾਲ ਗਨਮੈਨ ਲੈ ਲੈ ਕੇ ਤੁਰਦੇ ਆ। ਇੱਕ ਲੀਡਰ ਦੇ ਨਾਲ 10-10, 12-12 ਗਨਮੈਨ ਹੈ, ਚਾਹੇ ਉਹਨਾਂ ਦੇ ਰਿਸ਼ਤੇਦਾਰ ਹੈ, ਚਾਹੇ ਭੈਣ ਹੈ, ਚਾਹੇ ਮਾਤਾ ਹੈ, ਚਾਹੇ ਉਹਨਾਂ ਦੀ ਬੇਟੀਆਂ ਹੈ, ਉਹਨਾਂ ਦੇ ਨਾਲ ਗਨਮੈਨ ਚੱਲਦੇ ਨੇ। ਲੇਕਿਨ ਜਿੱਥੇ ਗਨਮੈਨਾਂ ਦੀ ਜ਼ਰੂਰਤ ਹੈ, ਪਬਲਿਕ ਦੇ ਵਿੱਚ ਜ਼ਰੂਰਤ ਹੈ ਜਿੱਥੇ ਫੋਰਸ ਦੀ, ਉੱਥੇ ਸਿਰਫ ਦੋ ਵਿਅਕਤੀ ਲਾਏ ਹੋਏ ਆ, ਕਿਉਂਕਿ ਜ਼ਰੂਰਤ ਹੈ ਜਾਗਰੂਕ ਹੋਣ ਦੀ। ਕਿਉਂਕਿ ਸਰਦਾਰ ਭਗਵੰਤ ਮਾਨ ਜੀ ਨੇ ਕਿਹਾ ਸੀ ਕਿ ਜਦੋਂ ਲੀਡਰ ਪਿੰਡਾਂ ਦੇ ਵਿੱਚ ਆਉਣ ਤੇ ਤੁਸੀਂ ਸਵਾਲ ਕਰਿਆ ਕਰੋ, ਤੇ ਹੁਣ ਤੁਸੀਂ ਵੀ ਸਵਾਲ ਕਰਿਆ ਕਰੋ ਜਦੋਂ ਲੀਡਰ ਆਉਂਦੇ ਆ ਕਿ ਇੱਥੇ 3500 ਤੋਂ 4000 ਬੰਦੇ ਦਾ ਇਕੱਠ ਸੀ, ਉੱਥੇ ਦੋ ਹੀ ਡਿਊਟੀ ਤੇ ਅਫਸਰ, ਦੋ ਕਾਂਸਟੇਬਲ ਕਿਉਂ ਤੈਨਾਤ ਕੀਤੇ ਗਏ ਸੀ? ਲਗਭਗ ਇੱਥੇ 10 ਤੋਂ 15 ਫੋਰਸ ਦੇ ਆਦਮੀ ਹੋਣੇ ਚਾਹੀਦੇ ਸੀ, ਫਿਰ ਜਵਾਨ ਹੁੰਦੇ ਤਾਂ ਗੱਲ ਕੁਝ ਹੋਰ ਹੋਣੀ ਸੀ। ਕੋਈ ਵੀ ਅਣਸੁਖਾਵੀਂ ਘਟਨਾ ਹੋ ਸਕਦੀ ਹੈ, ਕਿਉਂਕਿ ਸ਼ਰਾਰਤੀ ਅਨਸਰ ਹਰੇਕ ਜਗ੍ਹਾ ਤੇ ਪਾਏ ਜਾਂਦੇ ਨੇ, ਨਸ਼ੇੜੀ ਵੀ ਪਾਏ ਜਾਂਦੇ ਨੇ।